ਅਨਦਿਨੁ ਨਾਮੇ ਰਤਿਆ ਸਚੇ ਸਚੀ ਸੋਇ। Night and day, one who is eternal to the Naam of the true Lord is true. ਅਨਦਿਨੁ ਨਾਮੇ ਰਤਿਆ, ਜਿਹੜੇ ਅਨਦਿਨ 24 ਘੰਟੇ ਦਿਨ ਤੇ ਰਾਤ ਨਾਮ ਦੇ ਨਾਲ ਰੱਤੇ ਰਹਿੰਦੇ ਨੇ, ਚੰਗੀਆਂ ਸਿੱਖਿਆਵਾਂ ਨਾਲ ਰੱਤੇ ਰਹਿੰਦੇ ਨੇ, ਚਾਹੇ ਪਾਠ ਕਰਦੇ ਨੇ, ਚਾਹੇ ਮਾਲਾ ਫੇਰਦੇ ਨੇ, ਚਾਹੇ ਯੱਗ ਕਰਦੇ ਨੇ, ਚਾਹੇ ਸਮਾਧੀ ਲਾਉਂਦੇ ਨੇ, ਚਾਹੇ ਧਿਆਨ ਲਾਉਂਦੇ ਨੇ ਤੇ ਚਾਹੇ ਕੋਈ ਆਰਤੀ ਕਰਦੇ ਨੇ, ਚਾਹੇ ਬਲੀ ਜਾਂ ਯੱਗ ਕਰਦੇ ਆ, ਕੋਈ ਗੱਲ ਨਹੀਂ, ਉਹਨਾਂ ਦਾ ਪ੍ਰਵਾਨ ਹੁੰਦਾ ਹੈ ਜਿਹੜਾ ਸੱਚੇ ਸੱਚੀ ਹੈ। ਸੱਚੇ ਸੱਚੀ ਦਾ ਮਤਲਬ ਕੀ ਹੁੰਦਾ? ਸੱਚੇ ਦਾ ਮਤਲਬ ਹੁੰਦਾ ਸਰੀਰਕ ਪੱਖੋਂ ਸੱਚੇ, ਸੱਚੀ ਦਾ ਮਤਲਬ ਹੁੰਦਾ ਆਤਮਿਕ ਪੱਖੋਂ, ਜਿਨ੍ਹਾਂ ਦੀ ਆਤਮਾ ਸੱਚੀ ਹੋ ਗਈ। ਜਿਹੜੇ ਪਾਠ ਪੂਜਾ ਸਿਮਰਨ ਕਰਕੇ ਆਪਣੇ ਆਪ ਨੂੰ ਹੋਰਾਂ ਨਾਲੋਂ ਅਲੱਗ ਨਹੀਂ ਦੱਸਦੇ, ਜਿਨ੍ਹਾਂ ਦੇ ਅੰਦਰ ਕੱਟੜਤਾ ਵਾਸ ਨਹੀਂ ਕਰਦੀ, ਜਿਹੜੇ ਸਾਰਿਆਂ ਨੂੰ ਬਰਾਬਰ ਦੀ ਨਿਗਾਹ ਨਾਲ ਦੇਖਦੇ ਨੇ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ, ਆਪਣੇ ਆਪ ਨੂੰ ਹੀ ਵੱਡਾ ਨਹੀਂ ਦੱਸਦੇ, ਉਹਨਾਂ ਦਾ ਹੀ ਪਾਠ ਪ੍ਰਵਾਨ ਹੁੰਦਾ ਹੈ। ਜਿਹੜੇ ਆਪਣੇ ਆਪ ਨੂੰ ਹੀ ਵੱਡਾ ਵਿਦਵਾਨ ਨਹੀਂ ਦੱਸਦੇ, ਜਿਹੜੇ ਇਹ ਕਹਿੰਦੇ ਨੇ ਕਿ ਬਸ ਗੁਰੂ ਨਾਨਕ ਦੀ ਕਿਰਪਾ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਰਮ ਕਮਾਇਆ, ਬਸ ਉਹ ਦਈ ਜਾਂਦਾ ਤੇ ਅਸੀਂ ਜਿੰਨੇ ਜੋਗੇ ਹੈਗੇ ਆ ਵੰਡੀ ਜਾਂਦੇ ਆ। ਜਿਹੜੇ ਹਮੇਸ਼ਾ ਉਹਦੀ ਰਜ਼ਾ ਦੇ ਵਿੱਚ ਰਹਿੰਦੇ ਨੇ, ਉਹਨਾਂ ਹੀ ਪਾਠ ਪੂਜਾ ਵੀ ਸਫਲ ਹੁੰਦਾ ਹੈ। ਅਨਦਿਨ ਅਨਦਿਨ ਉਹ ਜਿਹੜੇ ਰੱਤੇ ਨੇ, ਉਹਨਾਂ ਦੀ ਤਾਂ ਗੱਲ ਹੀ ਹੋਰ ਹੁੰਦੀ ਆ।